ਲਓ ਜੀ, ਮਾਰੋ ਜੀ ਝਾਤੀ। ਇਹ ਆ ਕਸਬਾ ਖੋਕੌਨ। ਤੇ ਕੱਲ ਆਪਾਂ Tuivai ਬਾਰਡਰ ਪੁਲ ਪਾਰ ਕਰਕੇ, ਨਦੀ ਜਿਹੜੀ Tuivai ਤੇ ਬਾਰਡਰ ਦਾ ਨਾਮ ਵੀ Tuivai ਆ। ਮਿਜੋਰਮ ਤੋਂ ਮਿਜੋਰਮ ਵਿੱਚ ਐਂਟਰ ਹੋਏ ਸੀ ਮਨੀਪੁਰ ਵਾਲੀ ਸਾਈਡ ਤੋਂ, ਤੇ ਪਹਿਲਾ ਕਸਬਾ ਇਹ ਹੀ ਆਇਆ ਆ Tuivai ਬ੍ਰਿਜ ਤੋਂ, ਉਹ ਨਦੀ ਤੋਂ। ਇਹ ਪ- ਯਾਨੀ ਜਿਹੜਾ ਪਿੰਡ ਹੈ ਇੱਕ ਵੱਡਾ ਸਾਰਾ, ਇਹ ਘੱਟੋ ਘੱਟ ਵੀਹ ਬਾਈ ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਹ ਤੋਂ ਪਹਿਲਾਂ ਕੁਝ ਵੀ ਖਾਣ ਪੀਣ ਨੂੰ ਨਹੀਂ ਆਉਂਦਾ ਰਾਸਤੇ ਦੇ ਵਿੱਚ, ਕੁਝ ਵੀ ਨਾ, ਕੋਈ ਦੁਕਾਨ। ਤੇ ਤਾਂ ਹੀ ਆਪਾਂ ਕੱਲ ਪਿੱਛੇ ਰੁਕ ਗਏ ਸੀ, ਟਿਕਾਣਾ ਬਣ ਗਿਆ, ਨਹੀਂ ਤਾਂ ਇੱਥੇ ਤੱਕ ਨਹੀਂ ਪਹੁੰਚ ਹੋਣਾ ਸੀਗਾ, ਐਨਰਜੀ ਖਤਮ ਹੋਈ ਹੋਈ। ਤੇ ਵੈਸੇ ਜੇ ਰੋਡ ਦੀ ਗੱਲ ਕਰੀਏ, ਰੋਡ ਉਹ ਆਉਂਦਾ ਮੇਨ ਜਿਹੜਾ ਆ, ਉਹ ਇਦਾਂ ਰੋਡ ਘੁੰਮ ਕੇ ਆਪਣੇ ਇਦਾਂ ਉਹ ਵੀ ਇਹ ਆਉਂਦੇ ਇਦਾਂ ਚੜ ਕੇ ਤੇ ਇਦਾਂ ਹੀ ਘੁੰਮ ਕੇ ਆਹ ਪਹਾੜੀਆਂ ਦੇ ਪਿੱਛੇ ਹੀ ਆ ਜਾਣਾ ਹੈ। ਉਹ ਲੰਬਾ ਪੈਣਾ ਸੀ ਉਦਾਂ, ਆਪਾਂ ਪਿੰਡ ਵਿੱਚ ਦੀ ਹੋ ਗਏ। ਪਿੰਡ ਵਿੱਚ ਦੀ ਲੰਬਾ ਜ਼ਰੂਰ ਉਹ ਪੈਣਾ ਸੀ, ਸਹੀ ਰਹਿਣਾ ਸੀ, ਪਰ ਸਮਾਨ ਨਹੀਂ ਮਿਲਣਾ ਸੀ ਖਾਣ ਪੀਣ ਨੂੰ, ਆਪਾਂ ਸਮਾਨ ਚੱਕਣਾ ਸੀ, ਤਾਂ ਕਰਕੇ ਇੱਧਰ ਦੀ ਹੋਏ ਆ। ਚੜ੍ਹਾਈ ਬਹੁਤ ਪੈ ਰਹੀ ਆ ਆਹ ਜਿਹੜੀ ਪਿੰਡ ਵਿੱਚ ਦੀ ਆ, ਸ਼ਾਰਟਕਟ ਆ ਪਰ ਚੜ੍ਹਾਈ ਬਹੁਤ ਆ। ਕਿ ਨਹੀਂ ਤੂਫਾਨ ਸਿਆ ਘੁੰਮਦਾ ਤੂਫਾਨ ਤੇ ਤੇ Rurkiwala ਮਿਜ਼ੋਰਮ ਵਿੱਚ।